ਕੰਵਰ ਬਿਕਰਮਾ ਸਿੰਘ ਇੱਕ ਐਸੀ ਸ਼ਖਸੀਅਤ ਨੇ ਜੀ ਜਿਨ੍ਹਾਂ ਨੂੰ ਮੇਰੇ ਹਿਸਾਬ ਨਾਲ Kapurthala, ਇਕੱਲਾ Kapurthala ਨਹੀਂ ਪਰ ਸਿੱਖ ਇਤਿਹਾਸ 'ਚ ਉਹਨਾਂ ਦਾ ਬਣਦਾ ਹੋਇਆ ਮਕਾਮ ਜਾਂ ਰਿਸਪੈਕਟ ਨਹੀਂ ਮਿਲਿਆ। ਕੰਵਰ ਬਿਕਰਮਾ ਸਿੰਘ ਰਾਜਾ ਨਿਹਾਲ ਸਿੰਘ ਦੇ ਦੂਸਰੀ ਰਾਣੀ ਮਾਈ ਹੀਰਾ ਦੇ ਵੱਡੇ ਲੜਕੇ ਸੀਗੇ ਜੀ। ਅਤੇ ਉਹਨਾਂ ਨੂੰ ਜਦੋਂ ਰਾਜਾ ਨਿਹਾਲ ਸਿੰਘ ਪੂਰੇ ਹੋਏ ਤੇ ਉਹਨਾਂ ਨੇ ਵਿਲ ਕੀਤਾ ਸੀ ਵੀ ਜਿਹੜਾ ਮੇਰੀ ਰਿਆਸਤ ਹੈ Kapurthala ਰਿਆਸਤ, ਮੇਰੇ ਤਿੰਨ ਲੜਕਿਆਂ ਦੇ ਵਿੱਚ ਤਕਸੀਮ ਕਰਨੀ ਚਾਹੀਦੀ ਹੈ। ਚਲੋ ਅੰਗਰੇਜ਼ਾਂ ਨੇ ਨਹੀਂ ਮੰਨਿਆ ਕਿਉਂਕਿ ਉਹਨਾਂ ਦੀ ਇਹ ਨਹੀਂ ਸੀ, ਸੋ ਇਹ ਰਿਆਸਤ ਰਾਜਾ ਰਣਧੀਰ ਸਿੰਘ ਨੂੰ ਮਿਲੀ। ਉਹਦੇ ਵਿੱਚ ਥੋੜ੍ਹਾ ਜਿਹਾ ਫਿਰ ਦੋਨੋਂ ਬਹੁਤ ਅੱਛੇ ਯੋਧੇ ਸੀਗੇ, ਇਹਨਾਂ ਨੇ Kapurthala ਫੋਰਸਿਸ ਨੂੰ ਲੀਡ ਕੀਤਾ ਬੈਟਲ ਆਫ ਅਵਧ ਵਿੱਚ। ਇਹਨਾਂ ਨੂੰ ਫਿਰ ਅਵਧ 'ਚ ਪ੍ਰਾਪਰਟੀ ਜਾਇਦਾਦ ਮਿਲੀ। ਫਿਰ ਆਪਸ 'ਚ ਜਦੋਂ ਕੰਵਰ ਬਿਕਰਮਾ ਸਿੰਘ ਅਤੇ ਉਹਨਾਂ ਦੇ ਵੱਡੇ ਬ੍ਰਦਰ ਰਾਜਾ ਰਣਧੀਰ ਸਿੰਘ ਦੇ ਵਿੱਚ ਅਣਬਣ ਹੋ ਗਈ, ਤਦ 59 'ਚ ਕੰਵਰ ਬਿਕਰਮਾ ਸਿੰਘ ਸਟੇਟਸ ਐਕਟ ਬਣਿਆ, ਜਿਹੜਾ ਕਿ ਹਜੇ ਤੱਕ ਰਿਪੀਲ ਨਹੀਂ ਹੋਇਆ। ਉਹਦੇ ਵਿੱਚ ਇਹ ਡਿਸਾਈਡ ਹੋਇਆ ਵੀ ਕੰਵਰ ਬਿਕਰਮਾ ਸਿੰਘ ਅਤੇ ਉਹਨਾਂ ਦੇ ਮਦਰ ਅਤੇ ਉਹਨਾਂ ਦੇ ਜਿਹੜੇ ਬ੍ਰਦਰ ਸੀਗੇ ਕੰਵਰ ਬਿਕਰਮਾ ਸਿੰਘ, ਕੰਵਰ ਸੁਚੇਤ ਸਿੰਘ, ਚਰਨਜੀਤ ਸਿੰਘ, ਇਹਨਾਂ ਨੂੰ ਜਲੰਧਰ ਦਾ ਏਰੀਆ ਦੇ ਦਿੱਤਾ ਗਿਆ ਅਤੇ ਕੁਛ ਏਰੀਆ ਇਹਨਾਂ ਨੂੰ ਜਿਹੜੀਆਂ ਕਪੂਰਥਲੇ ਦੀਆਂ ਅਵਧ ਸਟੇਟਸ ਵਿੱਚੋਂ ਦੇ ਦਿੱਤਾ ਗਿਆ। ਉਹਦੇ ਵਿੱਚੋਂ ਚਲੋ ਇਹ ਫਿਰ ਅਲੱਗ ਹੋ ਗਏ। ਤੁਸੀਂ ਹੁਣ ਜਿੱਦਾਂ ਜਲੰਧਰ ਦੇ ਏਰੀਏ ਜਿਹਨੂੰ ਮਾਈ ਹੀਰਾ ਗੇਟ ਜਾਣਦੇ ਹੋ, ਉੱਥੇ ਉਹਨਾਂ ਦਾ ਕਿਲ੍ਹਾ ਸੀ, ਉਹਨਾਂ ਦੇ ਮਦਰ ਦਾ ਮਾਈ ਹੀਰਾ ਦਾ ਕਿਲ੍ਹਾ ਸੀ। ਉੱਥੇ ਮਾਈ ਹੀਰਾ ਦੇ ਕਿਲ੍ਹੇ 'ਚ ਸੋ ਉਹ ਏਰੀਆ ਕਿਲ੍ਹਾ ਮਹੱਲਾ ਬਣ ਗਿਆ, ਮਾਈ ਹੀਰਾ ਗੇਟ ਬਣ ਗਿਆ। ਜਿੱਥੇ ਕੰਵਰ ਬਿਕਰਮਾ ਸਿੰਘ ਦਾ ਘਰ ਸੀਗਾ ਉਹ ਬਿਕਰਮਪੁਰਾ ਬਣ ਗਿਆ। ਜਿੱਥੇ ਆਪਣਾ ਉਹਨਾਂ ਦੇ ਛੋਟੇ ਬ੍ਰਦਰ ਦਾ ਘਰ ਸੀ ਚਰਨਜੀਤ ਸਿੰਘ ਦਾ, ਕੰਵਰ ਚਰਨਜੀਤ ਸਿੰਘ, ਚਰਨਜੀਤਪੁਰਾ ਬਣ ਗਿਆ। ਅਤੇ ਜਿੱਥੇ ਹੁਣ ਪੁਰਾਣੀ ਤੁਹਾਡੀ ਸਬਜ਼ੀ ਮੰਡੀ ਹੈ ਉਹ ਸੁਚੇਤਗੜ੍ਹ ਉਹਨਾਂ ਦੇ ਦੂਸਰੇ ਬ੍ਰਦਰ 'ਤੇ ਗਾਂਹ ਬਣ ਗਿਆ। ਕੰਵਰ ਬਿਕਰਮਾ ਸਿੰਘ ਦੀ ਸ਼ਖਸੀਅਤ ਐਜ਼ ਅ ਰਾਇਲਟੀ ਤੋਂ ਜੇ ਅੱਗੇ ਦੇਖੀ ਜਾਵੇ ਤਾਂ ਉਹਨਾਂ ਦੀ ਸ਼ਖਸੀਅਤ ਇੱਕ ਐਸੀ ਸ਼ਖਸੀਅਤ ਹੈ ਜੀ ਜਿਨ੍ਹਾਂ ਦੀ ਇੱਕ ਸੋਸ਼ਲ ਅਵੇਕਨਿੰਗ ਵਿੱਚ ਬਹੁਤ ਵੱਡਾ ਕੰਮ ਆਇਆ, ਕਿਉਂਕਿ ਉਹਨਾਂ ਦਾ ਜਿਹੜਾ ਕਾਰਜਕਾਲ ਸੀਗਾ, ਜਿਹੜਾ ਉਹਨਾਂ ਦਾ ਲਾਈਫ ਸਪੈਨ ਸੀ, ਉਸ ਟਾਈਮ 'ਤੇ ਸੀਗਾ ਜਦੋਂ ਲਾਹੌਰ ਦਰਬਾਰ ਖਤਮ ਹੋ ਚੁੱਕਾ ਸੀਗਾ। ਲਾਹੌਰ ਦਰਬਾਰ ਖਤਮ ਹੋਣ ਦੇ ਕਾਰਨ ਤੇ ਇੱਕ ਉਸ ਧਰਤੀ 'ਤੇ ਜਿੱਥੇ ਕਦੀ ਗੁਰੂਆਂ ਦੀ ਬਾਣੀ ਦਾ ਬੋਲਬਾਲਾ ਸੀ, ਗੁਰੂਆਂ ਦੀ ਬਾਣੀ ਦੇ ਬੋਲਬਾਲੇ ਹੇਠ ਇੱਕ ਅਮਨ ਸ਼ਾਂਤੀ ਦਾ ਅਤੇ ਭਾਈਚਾਰੇ ਦਾ ਸੁਭਾਅ ਚੱਲਦਾ ਸੀ, ਉਹਦੇ 'ਤੇ ਇੱਕ ਬਾਹਰਲੀ ਫੋਰਨ ਸੱਭਿਅਤਾ ਦਾ ਰਿਲੀਜਨ ਅਤੇ ਲੈਂਗੁਏਜ ਉਹ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਗੁਰੂਆਂ ਦੀ ਸੋਚ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹਦੇ ਵਿੱਚ ਉਹਨਾਂ ਨੇ ਉਪਰਾਲੇ ਕਰਦੇ ਹੋਏ, ਇਕੱਠੇ ਕਰਦੇ ਹੋਏ, ਉਹਨਾਂ ਨੇ ਲਾਈਕ ਮਾਈਂਡਡ ਬੰਦੇ ਇਕੱਠੇ ਕਰਕੇ 1870, ਇਹ ਸਾਰਾ ਦੇਖਦੇ ਦੇਖਦੇ ਗੱਲਾਂ ਕਰਦੇ ਕਰਦੇ 1870 'ਚ ਅਕਾਲ ਤਖਤ 'ਤੇ ਉਹਨਾਂ ਨੇ ਸਿੰਘ ਸਭਾ ਮੂਵਮੈਂਟ ਬਣਾਈ।
ਸਿੰਘ ਸਭਾ ਮੂਵਮੈਂਟ ਬਣੀ। ਸਿੰਘ ਸਭਾ ਮੂਵਮੈਂਟ ਇੱਕ ਐਸੀ ਮੂਵਮੈਂਟ ਬਣੀ ਜਿਹਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਦੀ ਟੀਚਿੰਗ ਨੂੰ, ਉਹਨਾਂ ਨੇ ਵੇਦਾਸ ਦੀ ਟੀਚਿੰਗ ਨੂੰ ਇੱਕ ਕੋਡੀਫਾਈ ਕਰਨ ਦਾ ਕੰਮ ਕੀਤਾ, ਤਾਂ ਕਿ ਜਿਹੜੀ ਕਿ ਪਹਿਲੋਂ ਹਸਤ ਲਿਖਤ ਹੁੰਦੀ ਸੀ ਜਾਂ ਜ਼ੁਬਾਨੀ ਹੁੰਦੀ ਸੀ, ਉਹਨੂੰ ਉਹਨਾਂ ਨੇ ਇੱਕ ਪ੍ਰਿੰਟਡ ਫਾਰਮ 'ਚ, ਜਿਹੜੀ ਕਿ ਮਾਸ ਪ੍ਰਿੰਟਡ ਫਾਰਮ ਨੂੰ ਕਰਨ ਵਾਸਤੇ ਖਾਲਸਾ ਪ੍ਰਿੰਟਿੰਗ ਪ੍ਰੈਸ ਲਾਹੌਰ ਉਹਨਾਂ ਨੇ ਬਣਾਈ। ਉਸ ਤੋਂ ਬਾਅਦ ਗੁਰਬਾਣੀ, ਗੁਰਮੁਖੀ ਸਾਰੀਆਂ ਦੀਆਂ ਸੂਚੀਆਂ ਦੇਣ ਨੂੰ, ਕਿਉਂਕਿ ਉਦੋਂ ਤੇ ਉਰਦੂ ਲੈਂਗੁਏਜ ਜਾਂ ਅੰਗਰੇਜ਼ੀ ਲੈਂਗੁਏਜ ਜ਼ਿਆਦਾ ਜ਼ੋਰ ਫੜ ਰਹੀ ਸੀ, ਤੇ ਉਹਨਾਂ ਨੇ ਖਾਲਸਾ ਪ੍ਰਿੰਟਿੰਗ ਪ੍ਰੈਸ ਵੀ ਬਣਾਈ। ਖਾਲਸਾ ਪ੍ਰਿੰਟਿੰਗ ਪ੍ਰੈਸ ਬਣਾ ਕੇ ਉਹਨਾਂ ਨੇ ਫਿਰ ਜਿਹੜੇ ਕੋਈ ਡਿਜ਼ਰਵਿੰਗ ਸਿੱਖ ਸਕਾਲਰ ਸੀਗੇ, ਉਹਨਾਂ ਨੂੰ ਉਹਨਾਂ ਨੇ ਪੜ੍ਹਾਈ ਵਾਸਤੇ ਸਪਾਂਸਰ ਵੀ ਕੀਤਾ, ਜਿਹਦੇ ਚੋਂ ਪਹਿਲੇ ਸਿੱਖ ਸਕਾਲਰ ਭਾਈ ਦਿੱਤ ਸਿੰਘ ਹੋਏ ਨੇ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਜੀ ਹਰਮੰਦਰ ਸਾਹਿਬ ਦੇ ਆਕਾਰ ਨੂੰ ਬਿਲਕੁਲ ਉਹਦੇ ਆਤਮਿਕ ਆਕਾਰ ਨੂੰ ਸਹੀ ਕਰਨ ਦੀ। ਸੋ ਕੰਵਰ ਬਿਕਰਮਾ ਸਿੰਘ ਨੇ ਉਪਮਾ ਸਾਰ ਗ੍ਰੰਥ ਵੀ ਲਿਖਿਆ। ਕੰਵਰ ਬਿਕਰਮਾ ਸਿੰਘ ਦੀ ਫੈਮਿਲੀ ਜ਼ਿਆਦਾਤਰ ਫਿਰ ਯੂਪੀ ਸ਼ਿਫਟ ਹੋ ਗਈ ਜੀ, ਹੁਣ ਵੀ ਉਹਨਾਂ ਦੀ ਯੂਪੀ ਹੈ। ਔਰ ਕੰਵਰ ਬਿਕਰਮਾ ਸਿੰਘ ਦੀ ਫੈਮਿਲੀ ਦਾ ਇੱਕ ਹੋਰ ਬਹੁਤ ਵੱਡਾ ਯੋਗਦਾਨ ਹੈ ਵੀ ਜਿਹੜਾ ਹਿੰਦੁਸਤਾਨ ਦਾ ਪਹਿਲਾ ਨੈਸ਼ਨਲ ਪਾਰਕ ਹੈ, ਦੁਧਵਾ ਨੈਸ਼ਨਲ ਪਾਰਕ, ਉਹ ਵੀ ਆਪਣੇ ਇੰਡੀਆ ਨੂੰ ਇਸ ਫੈਮਿਲੀ ਦੀ ਦੇਣ ਹੈ, ਆਪਣੇ ਇਹਨਾਂ ਦੀ ਫੈਮਿਲੀ ਦੇ ਇਹਨਾਂ ਦੇ ਫਰਜ਼ੰਦ ਉਹਨਾਂ ਦੀ ਦੇਣ ਹੈ। ਸੋ ਬੜੀ ਇਸ ਚੀਜ਼ ਦੀ ਆ, ਪਰ ਇੱਕ ਜਿਹੜੀ ਗੱਲ ਇਸ ਇਨਸਾਨ, ਇਸ ਸ਼ਖਸੀਅਤ ਦੀ ਸੋਚਣ ਵਾਲੀ ਹੈ, ਲੋਕਾਂ ਨੂੰ ਦੱਸਣ ਵਾਲੀ ਹੈ ਵੀ ਕੰਵਰ ਬਿਕਰਮਾ ਸਿੰਘ ਦੀ ਸਿੰਘ ਸਭਾ ਮੂਵਮੈਂਟ ਨੇ ਹੀ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਜਨਮ ਦਿੱਤਾ, ਗੁਰੂਆਂ ਦੀ ਸੋਚ ਨੂੰ ਕੋਡੀਫਾਈ ਕੀਤਾ, ਗੁਰੂਆਂ ਦੀ ਸੋਚ ਨੂੰ ਪ੍ਰਿੰਟਡ ਫਾਰਮ 'ਤੇ ਦਿੱਤਾ ਔਰ ਬਹੁਤ ਵੱਡਾ ਉਹਨਾਂ ਦਾ ਕਾਰਨ ਕੀਤਾ ਵੀ ਗੁਰੂਆਂ ਦੀ ਸੋਚ ਘਰ ਘਰ ਰਵੇ ਤੇ ਘਰ ਘਰ ਹੋਵੇ। ਸੋ ਇਹਨਾਂ ਨੂੰ ਇੱਕ ਬਹੁਤ ਨਫੀਸ ਇਨਸਾਨ ਵਜੋਂ ਜਾਣਿਆ ਜਾਂਦਾ ਸੀ ਤੇ ਇਹ ਇੱਕ ਕਪੂਰਥਲੇ ਦਾ ਪ੍ਰਤੀਕ ਸੀ, ਇੱਕ ਨਫੀਸ, ਅਵੇਕਨਡ ਔਰ ਸਰਬੱਤ ਦਾ ਭਲਾ ਮੰਗਣ ਵਾਲੇ ਇਹ ਸੋਲ ਸੀਗੇ। ਕਿ ਮੈਂ ਸਮਝਦਾ ਹਾਂ ਵੀ ਇੱਕ ਕੰਵਰ ਬਿਕਰਮਾ ਸਿੰਘ ਦੀ ਸ਼ਖਸੀਅਤ ਜਿਹੜੀ ਕਿ ਇਸ ਸਾਰੇ ਇਲਾਕੇ ਨੂੰ, ਜੇ ਅਸੀਂ ਇਹ ਨਹੀਂ ਕਹੀਏ ਇਕੱਲਾ Kapurthala, ਪੂਰੇ ਪੰਜਾਬ ਨੂੰ ਆਪਣਾ ਲਾਹੌਰ ਦਰਬਾਰ ਬਾਰੇ ਔਰ ਖਾਸ ਕਰਕੇ ਗੁਰੂਆਂ ਦੀ ਸੋਚ ਬਾਰੇ ਸਿੱਖੀ ਨੂੰ ਪ੍ਰਚਲਿਤ ਕਰਨ ਵਾਸਤੇ ਇੱਕ ਬਹੁਤ ਅਸੀਂ ਆਪਣੇ ਨੌਲੇਜ ਪੂਰੀ ਨਾ ਹੋਣ ਕਰਕੇ ਉਹਨਾਂ ਦੀ ਸ਼ਖਸੀਅਤ ਨੂੰ ਅਣਦੇਖਾ ਕਰ ਦਿੱਤਾ, ਜਦ ਕਿ ਉਹਨਾਂ ਦੀ ਸ਼ਖਸੀਅਤ ਔਰ ਉਹਨਾਂ ਦੇ ਕਾਰਨਾਮਿਆਂ ਦੇ ਜਿਹੜੇ ਅਸੀਂ ਸਮਝਦੇ ਹਾਂ ਇਫੈਕਟਸ ਹੈ, ਉਹ ਹਜੇ ਤਾਈਂ ਵੀ ਸਾਨੂੰ ਪ੍ਰਭਾਵਿਤ ਕਰ ਰਹੇ ਨੇ। ਉਹ ਇੱਕ ਬਹੁਤ ਵੱਡੇ ਸਕਾਲਰ ਸੀਗੇ ਜੀ, ਬਹੁਤ ਵੱਡੇ ਯੋਧਾ ਸੀਗੇ ਉਹ।
ਉਹਨਾਂ ਨੇ ਉਪਮਾਸਾਰ ਗ੍ਰੰਥ ਵੀ ਲਿਖਿਆ, ਮੈਂ ਅੱਗੇ ਵੀ ਇੱਕ ਪ੍ਰੋਗਰਾਮ 'ਚ ਜ਼ਿਕਰ ਕੀਤਾ। ਉਹਨਾਂ ਨੇ ਉਪਮਾਸਾਰ ਗ੍ਰੰਥ ਲਿਖਿਆ। ਉਹਨਾਂ ਨੇ ਪਹਿਲੀ ਖਾਲਸਾ ਪ੍ਰਿੰਟਿੰਗ ਪ੍ਰੈਸ ਬਣਾਈ, ਖਾਲਸਾ ਅਖਬਾਰ ਬਣਾਈ, ਜਿਹਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਨੂੰ, ਜਿਹੜੀ ਕਿ ਉਦੋਂ ਤਾਈਂ ਜਾਂ ਤੇ ਹਸਤ ਲਿਖਤ ਹੁੰਦੀ ਸੀ ਤੇ ਜਾਂ ਜ਼ੁਬਾਨੀ ਦੱਸੀ ਜਾਂਦੀ ਸੀ, ਉਹਦੇ 'ਚ ਉਹਨਾਂ ਨੂੰ ਛਾਪਣ ਦਾ, ਜਿਨ੍ਹਾਂ ਨੂੰ ਆਪਾਂ ਅਖਬਾਰ ਕਹਿ ਲਈਏ ਜਾਂ ਗੁਟਕਾ ਸਾਹਿਬ ਕਹਿ ਲਈਏ, ਜਾਂ ਉਹਨਾਂ ਨੂੰ ਕਿਤਾਬਾਂ ਛਾਪਣ ਦਾ ਉਹਨਾਂ ਨੇ ਉਪਰਾਲਾ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਟੀਚਿੰਗ 'ਚ, ਗੁਰੂ ਸਾਹਿਬ ਦੀ ਟੀਚਿੰਗ, ਪੰਜਾਬੀ ਲੈਂਗੁਏਜ ਦੀ ਟੀਚਿੰਗ ਨੂੰ ਲੋਕ ਲੋਕ ਘਰਾਂ 'ਤੇ ਪਹੁੰਚਾਉਣ ਲਈ ਉਹਨਾਂ ਨੇ ਸਿੰਘ ਸਭਾ ਮੂਵਮੈਂਟ ਬਣਾਈ। ਸਿੰਘ ਸਭਾ ਮੂਵਮੈਂਟ ਇੱਦਾਂ ਦੀ ਬਣਾਈ ਵੀ ਜੇ ਇੱਕ ਉਹਨਾਂ ਨੇ ਉਸ ਚੀਜ਼ ਦੀ ਪ੍ਰਫੁੱਲਤਾ ਕੀਤੀ ਵੀ ਇੱਕ ਐਸੇ ਅਦਾਰੇ ਬਣਾਏ ਜਾਣ ਜਿਹਦੇ 'ਚ ਗੁਰਮਤਿ ਅਤੇ ਲੋਕਾਂ ਦੀ ਭਲਾਈ ਦੀ ਜਿਹੜੀ ਵਿੱਦਿਆ ਆ ਅਤੇ ਗੁਰਮੁਖੀ ਦੀ ਵਿੱਦਿਆ, ਇਹ ਲੋਕੀ ਘਰ ਘਰ ਵੰਡੇ ਜਾਣ। ਇਹ ਤੁਹਾਨੂੰ ਸਾਰਿਆਂ ਨੂੰ ਸਮਝਣਾ ਹੋਏਗਾ ਜੀ ਵੀ ਇਹ ਉਹ ਟਾਈਮ ਸੀਗਾ ਜਦੋਂ ਲਾਹੌਰ ਦਰਬਾਰ ਧਵਸਤ ਹੋ ਚੁੱਕਾ ਸੀਗਾ, ਅੰਗਰੇਜ਼ ਪੂਰੇ ਪੰਜਾਬ 'ਤੇ ਕਾਬਜ਼ ਹੋ ਚੁੱਕੇ ਸੀਗੇ। ਅੰਗਰੇਜ਼ਾਂ ਦੇ ਨਾਲ ਨਾਲ ਹੋਰ ਵੀ ਸੋਚ ਇਹਨਾਂ ਮੁਲਕਾਂ 'ਚ ਆ ਚੁੱਕੀ ਸੀ ਸਾਡੇ ਮੁਲਕ 'ਚ, ਜਿਹੜੀ ਕਿ ਸਾਡੀ ਸੋਚ ਨੂੰ ਖਤਮ ਕਰਨਾ ਚਾਹੁੰਦੀ ਸੀ, ਗੁਰੂਆਂ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੀ ਸੀ, ਵੇਦਾਸ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੀ ਸੀ ਔਰ ਇੱਕ ਬਾਹਰਲੀ ਸੱਭਿਅਤਾ, ਇੱਕ ਫੋਰਨ ਸੱਭਿਅਤਾ ਔਰ ਰਿਲੀਜਨ ਨੂੰ ਸਾਡੇ ਉੱਤੇ ਥੋਪਣਾ ਚਾਹੁੰਦੀ ਸੀ। ਔਰ ਉਹ ਥੋਪਣਾ ਇਸ ਕਰਕੇ ਜਾਂਦੀ ਸੀ ਜ਼ਬਰ ਔਰ ਜ਼ੋਰ ਨਾਲ, ਜੋ ਪਹਿਲੋਂ ਮੁਗਲਾਂ ਨੇ ਕੋਸ਼ਿਸ਼ ਕੀਤੀ, ਉਹੀ ਇਹ ਦੁਬਾਰਾ ਉਸ ਦੌਰ ਫੇਰ ਚੱਲਣਾ ਸ਼ੁਰੂ ਹੋ ਗਿਆ ਸੀ। ਉਸ ਦੌਰ ਵਿੱਚੋਂ ਨਿਕਲ ਕੇ ਕੰਵਰ ਬਿਕਰਮਾ ਸਿੰਘ ਨੇ ਲੀਡ ਲਈ ਅਤੇ ਉਹਨਾਂ ਦੇ ਨਾਲ ਠਾਕਰ ਸਿੰਘ ਸੰਧਾਵਾਲੀਆ ਅਤੇ ਬਾਬਾ ਖੇਮ ਸਿੰਘ ਬੇਦੀ ਨੇ ਮਿਲ ਕੇ ਅਕਾਲ ਤਖਤ 'ਤੇ 1870 'ਚ ਇਹ ਸਿੰਘ ਸਭਾ ਮੂਵਮੈਂਟ ਬਣਾਈ ਅਤੇ ਖਾਲਸਾ ਅਖਬਾਰ ਬਣਾਇਆ ਅਤੇ ਖਾਲਸਾ ਪ੍ਰਿੰਟਿੰਗ ਪ੍ਰੈਸ ਬਣਾਈ ਲਾਹੌਰ 'ਚ, ਜਿਹਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਨੂੰ ਘਰ ਘਰ ਪਹੁੰਚਾਇਆ ਗਿਆ। ਅਤੇ ਉਹਨਾਂ ਨੇ ਆਪਣੀ ਤਾ ਉਮਰ ਸਿੱਖ ਰਾਜ ਅਤੇ ਰਾਜ ਮਹਾਰਾਜਾ ਦਲੀਪ ਸਿੰਘ ਦੇ ਰਾਜ ਦੀ ਬਹਾਲੀ ਦੀ ਹਮੇਸ਼ਾ ਉਹਨਾਂ ਨੇ ਹਿਮਾਇਤ ਕੀਤੀ। ਉਹ ਇੱਕ ਐਸੀ ਸ਼ਖਸੀਅਤ ਨੂੰ ਅਸੀਂ ਨਜ਼ਰਅੰਦਾਜ਼ ਕੀਤਾ ਹੋਇਆ।